ਕਿਸਾਨ ਭਰਾਵੋ, 2-3 ਦਿਨ ਪਹਿਲੋਂ ਡੀਆਈਜੀ ਮਨਦੀਪ ਸਿੰਘ ਸਿੱਧੂ ਖਨੌਰੀ ਮੋਰਚੇ ਤੋਂ ਆ ਕੇ ਇੱਕ ਮੀਡੀਆ ਨੂੰ ਬਾਈਟ ਦਿੰਦੇ ਨੇ, ਮੀਡੀਆ 'ਚ ਚੱਲਦਾ ਹੈ ਵੀ ਖਨੌਰੀ ਮੋਰਚੇ ਤੇ ਕੋਈ ਚੀਜ਼ ਚੋਰੀ ਨਹੀਂ ਹੋਈ, ਕੋਈ FIR ਨਹੀਂ ਦਰਜ ਹੋਈ। ਤੁਸੀਂ ਦੇਖ ਰਹੇ ਹੋ 19 ਤਰੀਕ, 19 ਮਾਰਚ, ਉਹ ਕਾਲਾ ਦਿਨ ਜਦੋਂ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਖਨੌਰੀ ਤੇ ਸ਼ੰਭੂ ਮੋਰਚੇ ਨੂੰ ਉਜਾੜਿਆ ਗਿਆ ਤੇ ਲੁੱਟਿਆ ਗਿਆ। ਹਰ ਇੱਕ ਸੋਸ਼ਲ ਮੀਡੀਆ ਤੇ ਜਿਹੜੀਆਂ ਖਬਰਾਂ ਚੱਲੀਆਂ, ਇੱਕ ਆਮ ਆਦਮੀ ਦੇ MLA ਦਾ ਵੀ ਜ਼ਿਕਰ ਹੋਇਆ, ਉਹਨਾਂ ਦੇ ਸਰਪੰਚ, ਉਹਨਾਂ ਦੇ ਵਰਕਰਾਂ ਦਾ ਜ਼ਿਕਰ ਹੋਇਆ, ਰੇਤ ਮਾਫੀਆ ਦੇ ਜ਼ਿਕਰ ਹੋਏ, ਸ਼ੰਭੂ ਮੋਰਚੇ ਤੇ ਟਰਾਲੀਆਂ ਵੀ ਮਿਲੀਆਂ, FIR ਦਰਜ ਹੋਈ। ਤੇ ਖਨੌਰੀ ਮੋਰਚੇ ਦੇ ਉੱਪਰ ਮੈਂ ਕਹਿਣਾ ਚਾਹੁੰਦਾ, ਖਨੌਰੀ ਮੋਰਚੇ ਦੇ ਉੱਪਰ ਵੀ ਬਹੁਤ ਚੋਰੀਆਂ ਹੋਈਆਂ, ਕਿਉਂਕਿ ਖਨੌਰੀ ਮੋਰਚਾ ਜਦੋਂ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ 'ਤੇ ਬੈਠੇ ਸੀ 26 ਨਵੰਬਰ ਤੋਂ, ਉਦੋਂ ਇੱਥੇ ਸੰਖਿਆ ਬਹੁਤ ਜ਼ਿਆਦਾ ਸੀ, ਲੋਕ, ਕਿਸਾਨ, ਮਜ਼ਦੂਰ, ਆਵਾਮ ਜ਼ਿਆਦਾ ਆ ਰਿਹਾ ਸੀ। ਇੱਥੇ ਮਨਦੀਪ ਸਿੰਘ ਸਿੱਧੂ ਨੇ ਆਪ ਵੀ ਕਿਹਾ ਵੀ 650 ਤੋਂ ਉੱਪਰ ਟਰਾਲੀਆਂ, ਟਰੈਕਟਰ ਸੀ ਤੇ 700-800 ਦੇ ਕਰੀਬ ਜਿਹੜੇ ਟੈਂਪਰੇਰੀ ਤੰਬੂ ਲੱਗ ਕੇ ਰੈਣ ਬਸੇਰੇ ਘਰ ਬਣੇ ਹੋਏ ਸੀ, ਉਹ ਸੀ। ਤੇ ਉਹਨਾਂ ਦੇ ਵਿੱਚੋਂ ਅਸੀਂ ਪਹਿਲੋਂ ਵੀ ਬਿਆਨ ਦਿੱਤਾ ਸੀ ਵੀ ਜਿਹੜੀ ਪੁਲਿਸ ਹੈ ਉਹਨੇ ਹੀ ਕੋਲ ਖਲੋ ਕੇ ਉਹਨਾਂ ਦੀ ਨਿਗਰਾਨੀ 'ਚ ਚੋਰੀ ਹੋਈ ਹੈ। ਜਿਵੇਂ ਪਹਿਲੋਂ ਦੋ ਟਰੱਕ ਸਕ੍ਰੈਪ ਦੀ ਗੱਲ ਆ ਰਹੀ ਹੈ ਵੀ ਪੁਲਿਸ ਦੇ ਇੱਕ ਵੱਡੇ ਮੁਲਾਜ਼ਮ ਨੇ ਜਿਹੜੇ ਇੱਕ ਨਾਮੀ ਸਕ੍ਰੈਪ ਵਾਲੇ ਨੇ ਭਰ ਕੇ ਵੇਚੇ ਆ। ਦੂਸਰਾ ਹੁਣ ਤੇ ਕਲੀਅਰ ਹੋ ਗਿਆ ਵੀ ਪੁਲਿਸ ਮੁਲਾਜ਼ਮ ਹੀ ਚੋਰ ਨਿਕਲਿਆ। ਜਿਹੜਾ ਗੁਰਪ੍ਰੀਤ ਸਿੰਘ ਪੱਖੋ ਕਲਾਂ ਦੀ ਟਰਾਲੀ ਸੀ, ਉਹ ਜਿੱਥੇ ਸਟੇਜ ਬਣਿਆ ਉਹਦੇ ਨਾਲ ਹੀ ਖੜ੍ਹੀ ਸੀ। ਉਹ ਟਰਾਲੀ ਜਿਹੜੀ ਹੈ ਵਰਿੰਦਰ ਸਿੰਘ ਕੋਈ ਪੁਲਿਸ ਮੁਲਾਜ਼ਮ ਹੈ, ਉਹ ਆਇਡੈਂਟੀਟੀ ਦੇ ਕੇ ਜਿੱਥੇ ਯਾਰਡ ਦੇ ਉੱਪਰੋਂ ਕਿਸੇ ਹੋਰ ਦੇ ਆਇਡੈਂਟੀਟੀ ਕਾਰਡ, ਆਧਾਰ ਕਾਰਡ ਦੇ ਕੇ ਲੈ ਕੇ ਜਾਂਦਾ, ਉਹ ਟਰੇਸ ਹੋਈ ਹੈ, ਉੱਤੇ FIR ਦਰਜ ਹੋਈ ਹੈ। ਅਸੀਂ ਹੁਣ ਪੁੱਛਣਾ ਚਾਹੁੰਦੇ ਹਾਂ ਮਾਨਯੋਗ DIG Mandeep Sidhu ji ਨੂੰ, ਬੜੀਆਂ ਬਾਹਾਂ ਉੱਚੀਆਂ ਕਰਕੇ ਕਹਿੰਦੇ ਸੀ ਅਗਰ ਕਿਸਾਨ ਫੇਰ ਆਉਂਦੇ ਆ ਤੇ ਮੈਂ ਕਿਹੜਾ ਰਿਟਾਇਰ ਹੋ ਗਿਆ। ਅਸੀਂ ਵੀ ਇਹ ਕਹਿੰਦੇ ਹਾਂ ਵੀ ਅਸੀਂ ਕਿਸਾਨਾਂ ਦੀ ਲੜਾਈ ਲੜ ਰਹੇ, ਸਾਡਾ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ, ਕਿਸੇ ਮੁਲਾਜ਼ਮ ਨਾਲ, ਕਿਸੇ ਸਰਕਾਰ ਨਾਲ। ਅਸੀਂ ਨੀਤੀ ਪਾਲਿਸੀ ਜਿਹੜੀ ਕਿਸਾਨੀ ਦੇ ਵਿਰੋਧੀ ਹੈ ਉਹਦੇ ਖਿਲਾਫ ਸੰਘਰਸ਼ ਕਰਦੇ ਹਾਂ। ਅਸੀਂ ਕਿਸਾਨ ਪੱਖੀ ਨੀਤੀਆਂ ਬਣਾਉਣ ਵਾਸਤੇ ਸੰਘਰਸ਼ ਕਰਦੇ ਹਾਂ, ਉਹ ਸੰਘਰਸ਼ ਹੈ ਸਾਡਾ, ਕਿਸੇ ਨਾਲ ਕੋਈ ਸਾਡਾ ਪਰਸਨਲੀ ਕਿਸੇ ਨਾਲ ਕੁਛ ਨਹੀਂ। ਲੇਕਿਨ ਇਹ ਮੈਂ ਦੁਬਾਰਾ ਦੱਸਦਾ, ਜਿੰਨੇ ਜ਼ਿਆਦਾ ਖਨੌਰੀ ਚੋਰੀ ਹੋਈ ਹੈ ਉਹ ਲਿਸਟਾਂ ਬਣ ਰਹੀਆਂ ਨੇ, ਕੁਛ ਲਿਸਟਾਂ ਅਸੀਂ ਪਾ ਵੀ ਦਿੱਤੀਆਂ, ਕਿਉਂਕਿ ਸਰਸੇ ਦੇ ਸਾਡੇ ਨਾਲ ਸੰਬੰਧਿਤ ਹੀ ਅੱਠ ਪਿੰਡਾਂ ਦੀਆਂ ਜਿਹੜੇ ਆ ਸਮਾਨ ਦੀ ਲਿਸਟ ਆਈ ਹੈ, ਹੋਰ ਵੀ ਆ ਜਾਣਗੀਆਂ। ਉਵੇਂ ਹੀ ਸੈਂਕੜੇ ਪਿੰਡਾਂ ਦੀਆਂ ਲਿਸਟ ਹੈ ਜਿਹੜੀ ਪੰਜਾਬ ਚੋਂ ਵੀ ਆ ਰਹੀਆਂ, ਕਿਸੇ ਦੇ ਸਿਲੰਡਰ, ਪੱਖੇ, ਕੂਲਰ, AC, fridge, ਜਿਹੜੀ ਕੈਂਡੀ ਹੁੰਦੀ ਆ ਪਾਣੀ, ਦੁੱਧ ਠੰਡਾ ਰੱਖਣ ਵਾਸਤੇ, ਮੰਜੇ, ਬਿਸਤਰੇ, ਭਾਂਡੇ, ਗੁਰਦੁਆਰਿਆਂ ਦੇ ਭਾਂਡੇ ਸੀ, ਉਹ ਵੀ ਨਹੀਂ ਛੱਡੇ। ਬਹੁਤ ਲੁੱਟ ਖਸੁੱਟ ਹੋਈ ਹੈ। ਤੇ ਹੁਣ DIG ਹੁਣ ਬਿਆਨ ਦੇਣ ਆ ਕੇ ਵੀ ਉਹ ਕੀ ਕਹਿੰਦੇ ਸੀ। ਅਸੀਂ ਜਿਹੜਾ ਅੱਜ ਸਵੇਰੇ ਕਿਸਾਨ ਸਾਥੀ ਰਿਹਾਅ ਹੋਏ ਨੇ, ਡੱਲੇਵਾਲ ਜੀ ਨੇ ਜਿਹੜਾ ਪਾਣੀ ਤਿਆਗਿਆ ਹੋਇਆ ਸੀ 19 ਤਰੀਕ ਨੂੰ, ਉਹ ਪਾਣੀ ਲੈ ਲਿਆ ਤੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਝੂਠਾ ਇੱਕ ਐਫੀਡੇਵਿਟ ਫਿਰ ਦਰਜ ਦੇ ਦਿੱਤਾ ਵੀ ਡੱਲੇਵਾਲ ਨੇ ਮਰਨ ਵਰਤ ਛੱਡਤਾ ਹੈ। ਡੱਲੇਵਾਲ ਜੀ ਦਾ ਮਰਨ ਵਰਤ ਜਾਰੀ ਹੈ। ਸਿਰਫ ਉਹਨਾਂ ਨੇ ਜਿਹੜਾ ਪਾਣੀ ਤਿਆਗਿਆ ਸੀ ਜਾਂ ਮੈਡੀਕਲ ਏਡ ਛੱਡੀ ਸੀ, ਉਹ ਸ਼ੁਰੂ ਕੀਤੀ ਆ। ਡੱਲੇਵਾਲ ਜੀ ਦਾ ਮਰਨ ਵਰਤ ਅੱਜ ਵੀ ਜਾਰੀ ਹੈ। ਐਮਐਸਪੀ ਖਰੀਦ ਗਰੰਟੀ ਕਾਨੂੰਨ ਤੱਕ ਸੰਘਰਸ਼ ਜਾਰੀ ਰਹੂਗਾ। ਜਲਦ ਹੀ ਸੰਯੁਕਤ ਕਿਸਾਨ ਮੋਰਚਾ 11 ਤਰੀਕ ਭਾਰਤ ਦੀ ਮੀਟਿੰਗ ਕਰਕੇ ਇੱਕ ਰਣਨੀਤੀ ਲਿਖ ਕੇ, ਫਿਰ ਦੋਨਾਂ ਫੋਰਮਾਂ ਦੀ ਕੇਐਮਐਮ ਦੇ ਨਾਲ ਕਰਕੇ ਇੱਕ ਅੱਗੇ ਦੀ ਰਣਨੀਤੀ ਲਿਖੀ ਜਾਊਗੀ ਤੇ ਸਾਰਾ ਰਿਵਿਊ ਕੀਤਾ ਜਾਊਗਾ। ਇੱਕ ਇੱਕ ਸਮਾਨ ਦੀ ਪਾਈ ਪਾਈ ਦਾ ਭਰਪਾਈ ਕਰਵਾਈ ਜਾਊਗੀ ਸਰਕਾਰ ਤੋਂ। ਚਾਹੇ ਕਿਸੇ ਕਿਸਾਨ ਦਾ ਚਮਚ ਤੋਂ ਲੈ ਕੇ ਟਰਾਲੀਆਂ ਤੱਕ ਜੋ ਵੀ ਗੁੰਮਿਆ, ਉਹਦੀਆਂ ਲਿਸਟਾਂ ਤਿਆਰ ਹੋ ਰਹੀਆਂ। ਉਹ ਲਿਸਟਾਂ ਤਿਆਰ ਕਰਕੇ ਇੱਕ ਇੱਕ ਪਾਈ ਪਾਈ ਦਾ ਹਿਸਾਬ ਲਿਆ ਜਾਊਗਾ, ਕਿਉਂਕਿ ਦਸਾਂ ਨੌਹਾਂ ਦੀ ਕਿਰਤ ਦੇ ਨਾਲ ਕਿਸਾਨਾਂ ਨੇ ਜਾਂ ਕਿਸੇ ਦਾਨਵੀਰ ਨੇ ਦਾਨ ਦਿੱਤਾ ਹੈ ਜਾਂ ਕਿਸੇ ਗੁਰਦੁਆਰੇ ਮੰਦਿਰ ਦੇ ਭਾਂਡੇ ਸੀ, ਉਹ ਸਾਰੇ ਭਾਂਡੇ ਇਹਨਾਂ ਨੇ ਚੋਰੀ ਕਰਵਾਏ ਆ। ਉਹਨਾਂ ਦਾ ਸਭ ਤੋਂ ਵੱਡਾ ਦੁੱਖ ਹੈ। ਕੋਈ ਗਰੀਬ ਕੋਈ ਚੀਜ਼ ਲੈ ਗਿਆ, ਕੋਈ ਲੋਹਾ ਲੈ ਗਿਆ, ਕੋਈ ਗੱਲ ਨਹੀਂ। ਜਦੋਂ ਕੋਈ ਪੁਲਿਸ ਮੁਲਾਜ਼ਮ, ਕੋਈ ਸਰਪੰਚ, ਕੋਈ ਆਮ ਆਦਮੀ ਦਾ ਵਰਕਰ, ਇਹੋ ਜਿਹੇ ਬੰਦੇ ਜਦੋਂ ਸਮਾਨ ਚੁੱਕਦੇ ਆ, ਉਦੋਂ ਦੁੱਖ ਹੁੰਦਾ ਹੈ ਵੀ ਇਹਨਾਂ ਜਿਹੜੀਆਂ ਟਰਾਲੀਆਂ ਲੈ ਕੇ ਗਏ, ਉਹ 2 ਤੋਂ ਲੈ ਕੇ 4 ਲੱਖ ਦੇ, 2, 2.5 ਲੱਖ ਦੀ, 3 ਲੱਖ ਦੀ ਟਰਾਲੀ ਬਣਦੀ ਹੈ। ਕਿੰਨੇ ਅਰਮਾਨ ਕਿਸਾਨ ਆਪਣੇ ਮਾਰ ਕੇ ਉਹ ਟਰਾਲੀ ਤਿਆਰ ਕਰਾਉਂਦਾ ਹੈ ਤੇ ਤੁਸੀਂ ਉਹ ਵੀ ਚੋਰੀ ਕਰ ਲਈਆਂ। ਇਸ ਕਰਕੇ ਸਿੱਧੂ ਸਾਹਿਬ, ਡੀਆਈਜੀ ਸਾਹਿਬ, ਦੁਬਾਰਾ ਆਪਣਾ ਜਿਹੜਾ ਬਿਆਨ ਦਿਓ, ਜਿਹੜਾ ਤੁਸੀਂ ਕਹਿੰਦੇ ਸੀ ਉਹ ਸਹੀ ਸੀ ਕਿ ਗਲਤ ਸੀ। ਤੁਹਾਡਾ ਆਪਣਾ ਜਿਹੜਾ ਮੁਲਾਜ਼ਮ ਹੈ, ਖੇਤ ਹੀ ਵਾੜ ਹੀ ਖੇਤ ਨੂੰ ਖਾਣ ਲੱਗ ਗਈ, ਰਕਸ਼ਕ ਹੀ ਭਕਸ਼ਕ ਹੋ ਗਏ। ਇਹ ਅਸੀਂ ਜਿਹੜਾ ਹੈ ਅੱਜ ਡੀਆਈਜੀ ਸਾਹਿਬ ਤੋਂ ਸਵਾਲ ਕਰਦੇ ਹਾਂ, ਪੰਜਾਬ ਸਰਕਾਰ ਤੋਂ ਸਵਾਲ ਕਰਦੇ ਹਾਂ, ਪੁਲਿਸ ਆਲਾ ਅਧਿਕਾਰੀਆਂ ਤੋਂ ਸਵਾਲ ਕਰਦੇ ਹਾਂ ਵੀ ਜਿਨ੍ਹਾਂ ਨੇ ਤੁਹਾਨੂੰ ਅਸੀਂ ਆਪਣੇ ਭਰਾ ਸਮਝ ਕੇ, ਬੱਚੇ ਸਮਝ ਕੇ, ਜਿਹੜਾ ਜਦੋਂ ਵੀ ਆਉਂਦੇ ਰਹੇ ਹੋ, ਚੱਲ ਰਹੇ ਬਾਬੇ ਨਾਨਕ ਦੇ ਲੰਗਰਾਂ ਦੇ ਵਿੱਚੋਂ ਉਵੇਂ ਜਿਵੇਂ ਅਸੀਂ ਛਕਦੇ ਛਕਾਇਆ ਤੇ ਤੁਸੀਂ ਇਹ ਮੁੱਲ ਪਾਇਆ, ਬਹੁਤ ਮਾੜਾ ਕੀਤਾ। ਆਉਣ ਵਾਲੇ ਸਮੇਂ 'ਚ ਕਿਸਾਨੀ ਦੇ ਜਿਵੇਂ 19 ਤਰੀਕ ਕਾਲਾ ਦਿਨ ਆ, ਉਵੇਂ ਜਿਹੜਾ ਤੁਹਾਡੇ ਕਾਰਨਾਮੇ ਆ ਉਹ ਵੀ ਕਾਲੇ ਅੱਖਰਾਂ 'ਚ ਲਿਖੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੰਦਰਪਾਲ ਚੌਹਾਨ, ਡੀਐਸਪੀ ਪਾਤੜਾਂ। ਅੱਜ ਇਹ ਦੱਸਣਾ ਚਾਹੁੰਦਾ ਕਿ ਇੱਕ ਐਫਆਈਆਰ ਦਰਜ ਰਜਿਸਟਰ ਕੀਤੀ ਹੈ 49/25, ਜੋ ਕਿ ਟਰਾਲੀ ਚੋਰੀ ਹੋਣ ਸੰਬੰਧੀ ਹੈ। ਕਿਸਾਨਾਂ ਦੀ ਇੱਕ ਟਰਾਲੀ ਜਿਹੜੀ ਕਿ ਖਨੌਰੀ ਬਾਰਡਰ ਤੋਂ ਚੋਰੀ ਹੋ ਗਈ ਸੀ, ਜਿਸ ਦੀ ਅਸੀਂ ਸਾਡੇ ਰਿਕਾਰਡ ਮੁਤਾਬਕ ਭਾਲ ਕੀਤੀ। ਭਾਲ ਕਰਨ ਤੇ ਇਹ ਪਤਾ ਲੱਗਿਆ ਕਿ ਇਹ ਟਰਾਲੀ ਬਰਿੰਦਰ ਸਿੰਘ, ਜੋ ਕਿ ਪੰਜਾਬ ਪੁਲਿਸ ਵਿੱਚ ਸਿਪਾਹੀ ਦੇ ਅਹੁਦੇ ਤੇ ਤੈਨਾਤ ਹੈ, ਉਸ ਨੇ ਚੋਰੀ ਕੀਤੀ ਹੈ ਤੇ ਉਸ ਦੇ ਨਾਲ ਉਸ ਦਾ ਚਾਚਾ ਵੀ ਇਸ ਚੋਰੀ ਵਿੱਚ ਸ਼ਾਮਲ ਸੀ। ਤੇ ਦੌਰਾਨੇ ਪੜਤਾਲ ਅਸੀਂ ਇਹ ਟਰਾਲੀ ਜਿਹੜੀ ਹੈ ਰਿਕਵਰ ਕਰਾ ਲਈ ਹੈ ਤੇ ਪਰਮਜੀਤ ਸਿੰਘ, ਜੋ ਕਿ ਬਰਿੰਦਰ ਸਿੰਘ ਦਾ ਚਾਚਾ ਹੈ, ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਵਰਿੰਦਰ ਸਿੰਘ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।